ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਦੁੱਧ ਵਾਲੀ ਤੇ ਚੰਗੇ ਵਜਨ ਵਜੂਦ ਵਾਲੀ ਤੁਹਾਨੂੰ ਬੈੜ ਦਿਖਾਉਣੀ ਆ, ਡਿਟੇਲ ਵੀਰ ਤੋਂ ਲੈ ਕੇ ਦਿੰਨੇ ਆ ਚੰਗੇ ਬਾਡੀ weight ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
ਅੱਜ ਬੈੜ ਆਪਾਂ ਰੇਲ ਦਾ ਡੱਬਾ ਹੀ ਦੇਖੀ ਜਾਂਦੇ ਆ ਇੱਕ।
ਹਾਂਜੀ ਹਾਂ, ਬਹੁਤ ਫੁੱਲ ਸਾਈਜ਼ ਤੇ ਫੁੱਲ weight ਵਾਲੀ ਵੈੜ ਦਿਖਾ ਰਹੇ ਹਾਂ ਜੀ ਐਚਐਫ ਦੇ।
ਮੇਰੇ ਹਿਸਾਬ ਨਾਲ ਕੱਲੀ ਆਈ ਹੂ ਬਲੈਰੋ ਚ।
ਹਾਂਜੀ ਹਾਂ, ਬਹੁਤ ਮੰਨ ਕੇ ਚਲੋ ਫੁੱਲ ਹਾਈਟ ਦੀ ਹੈ, ਕੋਈ ਛੋਟੀ ਨਾ ਮੰਨ ਕੇ ਆਵੇ, ਫੁੱਲ ਹੀ weight ਆ।
ਠੀਕ ਹੈ, ਸੂਆ ਕਿਹੜਾ ਸੂੰਦੀ ਪਈ ਹੈ?
ਸੂਆ ਇਹਦੇ ਨਾਲ ਦੂਜਾ ਜੀ।
ਦੂਜਾ ਸੂਆ ਸੂੰਦੀ ਪਈ ਹੈ। ਤੇ ਪਲੂਣ ਦਾ ਦੁੱਧ ਮਾਲਕ ਨੇ ਕਿੰਨਾ ਕੁ ਦੱਸਿਆ?
ਇਹ 38 ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਜੀ ਇਹਦਾ।
ਕਹਿੰਦਾ ਬਾ 40 ਨੂੰ ਹੱਥ ਲਾ ਕੇ ਮੁੜੀ ਆ।
ਇਸ ਵਾਰ 40, ਹਾਂ, ਜੇ ਜ਼ਿਆਦਾ ਮੰਨ ਕੇ ਚੱਲ ਵੀ ਗੌਰ ਕਰ ਲਈ ਤਾਂ 40 ਕਿਲੋ ਤੇ ਵਗ ਜਾਂਦੀ ਸੀ, 37 38 ਵਾਲਾ ਤਾਂ ਕੋਈ ਰੌਲ ਹੀ ਨਹੀਂ ਰਿਹਾ ਜੀ।
ਕਹਿੰਦਾ ਬਾਬਾ ਐਤਕੀ 45 47 ਵਾਲੀ ਹੈਗੀ ਆ।
40 ਕਿਲੋ ਤੋਂ ਪਲੱਸ ਮੰਨ ਕੇ ਜਿਹੜਾ ਬੰਦਾ ਮਰਜ਼ੀ ਪੈਸੇ ਲਾ ਲੇ ਜੀ, ਬੰਦਾ ਚਾਹੇ 50 ਲੈ ਲੇ, ਆਪਾਂ ਕਹਿ ਕੇ ਨਹੀਂ ਦਿੰਦੇ ਅਗਲੇ ਨੂੰ।
ਠੀਕ ਹੈ, ਵੀ ਕਹਿੰਦਾ ਪਰ ਬੈੜ 45 47 ਦਾ ਦਮ ਰੱਖਦੀ ਆ।
ਹਾਂਜੀ, ਠੰਡੀ ਸੀ ਲੈਣਾ, ਬਰਫ਼ ਵਰਗੀ ਹੈ ਜੀ, ਬਸ ਜਿਵੇਂ ਮਰਜ਼ੀ ਚੁੰਬੜੀ ਚੱਲ।
ਠੀਕ ਹੈ, ਦਿਨ ਕਿਆ ਕੱਢਦੀ ਆ ਹਜੇ?
ਦੇਣਾ ਜੀ ਇੱਕ ਹਫ਼ਤੇ ਤੋਂ 10 ਦਿਨ ਲੈ ਜੂ ਜੀ, ਚਾਹੇ ਬੰਦਾ ਮਸ਼ੀਨ ਤੇ ਲਾ ਲੇ, ਚਾਹੇ ਹੱਥੀ ਚਵਾਈ ਤੇ ਲਾ ਲੇ।
ਠੀਕ ਹੈ, ਸੀਮਨ ਤਾਂ ਨਹੀਂ ਕਨਫਰਮ ਕਰਿਆ ਕੋਈ?
ਸੀਮਨ ਵਗੈਰਾ ਆਪਾਂ ਨੂੰ ਕੋਈ ਪਤਾ ਨਹੀਂ, ਪਰ ਚੰਗੇ ਬਹੁਤ ਫਾਰਮ ਦੇ ਵਿੱਚੋਂ ਆਈ ਹੋਈ ਹੈ ਜੀ ਇਹ।
ਠੀਕ ਹੈ, ਸੋ ਥਾਣ ਨਿਖੜਵੇਂ ਠੰਡੇ ਸਾਂਤ ਸੁਭਾਅ ਦੀ ਹੈ।
ਹਾਂ,
ਤੇ ਰੇਟ ਵਗੈਰਾ ਕੀ ਰਹੂ ਇਹਦਾ?
ਰੇਟ ਇਹਦਾ ਜਿਹੜਾ ਜੀ ਆਪਾਂ ਲੈਣ ਦੇਣ ਵਾਲਾ ਰੇਟ ਆ 1,65,000 ਰੁਪਏ ਦੀ ਦੇ ਦਾਂਗੇ।
ਧੋਰੀ ਵਾਰ ਨੂੰ ਉਹ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ ਵੀ ਲਿੱਸੀ ਨਾਲ ਵੀ।
ਅੱਗੇ ਪਿੱਛੇ ਦਾ ਲੇਵਾ ਲੈ ਕੇ ਸੂਣਾ ਜੀ, ਬੈਠਾ ਨਹੀਂ ਜਾਣਾ ਜਿੱਦੇ ਸੂਣਾ।
ਠੀਕ ਹੈ, ਕਹਿਣ ਦਾ ਭਾਵ ਇਹ ਤੋਂ 45 ਕਿਲੋ ਦੁੱਧ ਵੀ ਬੰਦਾ ਲੈ ਸਕਦਾ, ਪਰ ਆਪਾਂ 40 ਕਹਿ ਕੇ ਦੇਣੀ ਆ।
ਹਾਂ, ਆਪਾਂ 40 ਕਹਿ ਕੇ ਦੇਣੀ ਹੈ ਜੀ।
ਠੀਕ ਹੈ, ਸੋ ਚੰਗੀ।
ਫੇਸ ਫੂਸ ਕੁਆਲਿਟੀ ਦਿਖਾ ਰਹੇ, ਬਹੁਤ ਸੋਹਣੀ ਆ,
ਠੀਕ ਹੈ ਸਰ, ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ।
ਲੰਬੀ ਲੰਜੀ ਦੇਖ ਕਿੰਨੀ ਆ,
ਸੋ ਥਣ ਦੇਖੋ ਚਾਰੇ ਨਿਖੜਵੇਂ, ਇੱਕ 65 ਰੇਟ ਵੀ ਇਹਨੂੰ ਸੂਟ ਕਰਦਾ। ਕੋਈ ਇਹ ਨਹੀਂ ਗੱਲ ਵੀ 40 ਤੋਂ ਬਾਹਰ ਜਾਵੇ ਤਾਂ ਦੋ ਮੰਗ ਲਿਆ, ਢਾਈ ਮੰਗ ਲਿਆ, ਹਨਾ।
ਬਹੁਤ ਸੋਹਣੀ ਖੜਮੀ ਆ। ਇਹ ਜੀ ਗਾਂ ਬੱਚੀ ਬੁੱਚੀ ਦੇ ਦੇ ਤਾਂ ਬਹੁਤ ਚੰਗਾ ਆਪਣਾ ਪਰਿਵਾਰ ਬਣਾ ਸਕਦੀ ਹੈ, ਕਹਿਣ ਦਾ ਭਾਵ।
ਠੀਕ ਹੈ, ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779921161 ਵੀਡੀਓ।
ਉਰੇ ਖੜ ਕੇ ਫੋਟੋ ਖਿਚਾਵਾਂਗੇ।